Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਬਾਈ ਜੀ ਚੈਲੰਜ ਵਲੌਗ ਆ। ਇਹਨੇ ਚੈਲੰਜ ਕੀਤਾ ਮੇਰੇ ਨਾਲ, ਠੀਕ ਆ। ਅੱਜ ਸਾਡੇ ਦੋਨਾਂ ਵਿੱਚ ਚੈਲੰਜ ਹੋਇਆ। ਤੇ ਚੈਲੰਜ ਕਾਹਦਾ ਹੋਇਆ, ਵੀਡੀਓ 'ਚ ਬਣੇ ਰਹੋ, ਤੁਹਾਨੂੰ ਸਭ ਕੁਝ ਦੱਸੂਗਾ ਤੇ ਪੂਰਾ ਮਜ਼ਾ ਆਉਣ ਵਾਲਾ ਅੱਜ ਦੀ ਵੀਡੀਓ ਦੇ ਵਿੱਚ, ਤੇ ਦੇਖਿਓ ਤੁਸੀਂ ਜ਼ਰੂਰ। ਅੱਜ ਇਹਨੇ ਮੰਗਵਾਈ ਸੀ ਮੇਰੇ ਕੋਲੋਂ ਮੈਗੀ। ਅੱਜ ਅਸੀਂ ਮੈਗੀ ਦਾ ਚੈਲੰਜ ਕਰਨ ਵਾਲੇ ਹਾਂ ਤੇ ਮੈਗੀ ਇੰਨੀ ਕੁ ਸਪਾਈਸੀ ਬਣਾਈ ਹੋਈ ਹੈ ਨਾ, ਸਪੈਸ਼ਲੀ ਨੂਨ ਮਿਰਚ ਮੈਂ ਪਾ ਕੇ ਗਿਆ ਸੀਗਾ ਕਿ ਜਿੰਨਾ ਕੁ ਨੂਨ ਮਿਰਚ ਚਾਹੀਦਾ ਮੈਂ ਉਨਾ ਪਾ ਕੇ ਗਿਆ, ਤੇ ਨੂਨ ਮਿਰਚ ਪੂਰਾ ਕਰਾਰਾ ਪਾਇਆ, ਪੂਰੀ ਸਪਾਈਸੀ ਬਣਾਈ ਹੋਈ ਹੈ ਅੱਜ। ਤੇ ਅੱਜ ਦਾ ਚੈਲੰਜ ਦੇਖਦੇ ਹਾਂ ਕਿ ਕੌਣ ਜਿੱਤਦਾ ਕਿ ਕੌਣ ਨਹੀਂ ਜਿੱਤਦਾ। ਅੱਜ ਸਾਨੂੰ ਵੀ ਬਹੁਤ ਕਹਿ ਰਹੇ ਸੀ ਬੰਦੇ ਕਿ ਚੈਲੰਜ ਵੀਡੀਓ ਬਣਾਓ, ਚੈਲੰਜ ਵੀਡੀਓ ਬਣਾਓ। ਤੇ ਅੱਜ ਮੈਂ ਜੋਤੀ ਨੂੰ ਕਿਹਾ ਕਿ ਜੋਤੀ, ਅੱਜ ਆਪਾਂ ਚੈਲੰਜ ਵੀਡੀਓ ਬਣਾਉਣੀ ਹੈ, ਅੱਜ ਆਪਾਂ ਹੋਰ ਕੁਝ ਨਹੀਂ ਕਰਨਾ। ਤੇ ਕੀ ਕੀ ਪਾਇਆ ਮੈਗੀ ਵਿੱਚ, ਦੱਸ ਦੇ।
ਇਹਦੇ ਵਿੱਚ 2 ਚਮਚ ਲਾਲ ਮਿਰਚ।
2 ਚਮਚ ਲਾਲ ਮਿਰਚ, ਹੋਰ?
ਔਰ ਮੈਗੀ ਮਸਾਲਾ ਬਸ।
ਮੈਗੀ ਮਸਾਲਾ ਤੇ ਹਰੀ ਮਿਰਚ?
ਹਰੀ ਮਿਰਚ ਨਹੀਂ ਪਾਈ, ਲਾਲ ਮਿਰਚ ਹੀ ਪਾਈ।
ਨਹੀਂ, ਹਰੀ ਮਿਰਚ ਵੀ ਪਾ ਬਈ।
ਨਹੀਂ ਪਾਣੀ।
ਹਰੀ ਮਿਰਚ ਵੀ ਪਾ।
ਨਹੀਂ ਪਾਣੀ।
ਹਰੀ ਮਿਰਚ ਪਾ ਤੇ ਪੂਰੀ ਕਰਾਰੀ ਕਰ ਦੇ ਉਹਨੂੰ। ਮੈਂ ਤਾਂ ਹਰੀ ਮਿਰਚ ਪਾਉਣਾ, ਸਭ ਕੁਝ ਕੱਟ ਕੁੱਟ ਕੇ ਫੇਰ ਹੀ ਬਣਾਉਂਗਾ, ਇਦਾਂ ਨਹੀਂ, ਚੈਲੰਜ ਕਰਨ ਤਾਂ ਹੀ ਫਾਇਦਾ।
ਮੈਂ ਮੈਗੀ ਬਣਾ ਕੇ ਲੈ ਆਈ ਹਾਂ ਤੇ ਮੇਰਾ ਗਲਾ ਵੀ ਖਰਾਬ ਹੈ। ਉਹ ਉੱਪਰੋਂ ਮੈਗੀ 'ਚ 2 ਚਮਚ ਲਾਲ ਮਿਰਚ ਪਾਈ ਹੋਈ ਹੈ, ਇਹਨਾਂ ਨੇ ਕਹਿਤਾ ਸੀ। ਔਰ ਫਿਰ ਦੋ ਤਿੰਨ ਮਿਰਚ ਉਹ ਹਰੀ ਵਾਲੀ ਥੋੜ੍ਹੀ ਜਿਹੀ ਚੌਪਿੰਗ ਕਰਕੇ ਪਾਤੀ। ਕਹਿੰਦੇ ਕਰਾਰੀ ਬਣਾ ਤਾਂ ਹੀ ਆਪਾਂ ਮਤਲਬ ਕਰਾਂਗੇ, ਕਿਉਂਕਿ ਸਾਡੀ ਲੜਾਈ ਹੋ ਗਈ ਸੀ ਕਿਸੇ ਚੀਜ਼ ਪਿੱਛੇ। ਇਹ ਨਾ ਕੁਛ ਲੈ ਕੇ ਆਏ ਸੀ ਦੁਕਾਨ ਤੋਂ, ਮੈਂ ਤੁਹਾਨੂੰ ਉਦੋਂ ਦਿਖਾਵਾਂਗੀ ਕੀ ਲੈ ਕੇ ਆਏ ਸੀ। ਤੋ ਉਹਦੇ ਕੋਲ ਇੱਕ ਹੀ ਸੀ, ਇਹ ਕਹਿ ਰਹੇ ਮੈਨੂੰ ਚਾਹੀਦੀ ਹੈ, ਮੈਂ ਕਹਿ ਰਹੀ ਮੈਨੂੰ ਚਾਹੀਦੀ ਹੈ। ਤਾਂ ਮੈਂ ਕਿਹਾ ਤੁਸੀਂ ਮੇਰੇ ਨਾਲ ਜਿੱਤ ਗਏ ਤਾਂ ਤੁਸੀਂ ਲੈ ਲਿਓ, ਮੈਂ ਹਾਰ ਗਈ, ਮਤਲਬ ਮੈਂ ਹਾਰ ਗਈ ਤਾਂ ਮੈਂ ਨਹੀਂ ਲਊਂਗੀ, ਜੇ ਤੁਸੀਂ ਹਾਰ ਗਏ ਤਾਂ ਮੈਨੂੰ ਲੈਣੀ ਪੈਣੀ। ਤੇ ਮੈਂ ਤੁਹਾਨੂੰ ਦਿਖਾਨੀ ਚੀਜ਼ ਕੀ ਹੈ।
ਆ ਪਈ ਹੈ ਦੇਖੋ ਜੀ ਮੈਗੀ, ਆ ਮੈਗੀ ਪਈ ਹੋਈ ਹੈ ਤੇ ਮੈਗੀ ਜਿੱਤਣ ਵਾਲੇ ਨੂੰ ਆਹ ਚਾਕਲੇਟ ਮਿਲੂਗੀ ਗਿਫਟ। ਜਿਹੜਾ ਮੈਗੀ ਖਾ ਕੇ ਜਿਹੜਾ ਸਭ ਤੋਂ ਪਹਿਲਾਂ ਜਿੱਤੂਗਾ, ਉਹਨੂੰ ਮਿਲੂਗਾ ਗਿਫਟ। ਹਜੇ ਰੁਕ ਜਾ, ਹਜੇ ਸ਼ੁਰੂ ਨਹੀਂ ਕਰਨਾ, ਇਹਨੂੰ ਬਹੁਤ ਜ਼ਿਆਦਾ ਖਾਣ ਦੀ, ਇਹ ਲਾਲਚੀ ਬਹੁਤ ਆ ਇਹ। ਜਿਹੜਾ ਜਿੱਤੂਗਾ ਉਹਨੂੰ ਇਹ ਬਾਰਬਨ ਚਾਕਲੇਟ ਗਿਫਟ ਮਿਲੂਗੀ, ਠੀਕ ਆ ਜੀ। ਤੇ ਹੁਣ ਦੇਖਦੇ ਆ, ਟਾਈਮ ਦੀ ਕੋਈ ਸੀਮਾ ਨਹੀਂ ਹੈਗੀ, ਟਾਈਮ ਜਿੰਨਾ ਮਰਜ਼ੀ ਲੱਗ ਜੇ, ਪਰ ਇਹ ਕਿ ਜਿਹੜਾ ਜਿੱਤੂਗਾ ਇਹ ਉਹਨੂੰ ਹੀ ਮਿਲੂਗੀ। ਉਸ ਤੋਂ ਪਹਿਲਾਂ ਚੀਟਿੰਗ ਨਹੀਂ ਕਰਨੀ, ਨਾ ਇਹ ਕਿਸੇ ਨੇ ਚੱਕਣੀ ਹੈ, ਠੀਕ ਆ ਜੀ। ਤੇ ਹੁਣ ਆਪਾਂ ਮੈਗੀ ਖਾਣੀ ਸਟਾਰਟ ਕਰਦੇ ਆ, ਰੁਕ ਜਾਓ। ਗਾਇਜ਼, ਹੁਣ ਅਸੀਂ ਸ਼ੁਰੂ ਕਰਨ ਲੱਗੇ ਆ। ਆ ਪਈ ਹੈ ਚਾਕਲੇਟ ਤੇ ਆ ਰਹੀ ਸਾਡੀ ਇਹਦੀ ਮੈਗੀ ਆ ਰਹੀ, ਦਿਖਾਈ ਇਹਦੀ ਮੈਗੀ, ਠੀਕ ਆ। ਹੁਣ ਜਿਹੜਾ ਜਿੱਤੂਗਾ ਉਹਨੂੰ ਆ ਬਾਰਬਨ ਚਾਕਲੇਟ ਮਿਲੂਗੀ। ਟਾਈਮ ਦੀ ਕੋਈ ਕਮੀ ਨਹੀਂ ਹੈਗੀ, ਜਿੱਦਾਂ ਮਰਜ਼ੀ ਖਾ, ਪਰ ਜਿੱਤਣ ਵਾਲੇ ਨੂੰ ਹੀ ਇਹ ਮਿਲੂਗੀ, ਠੀਕ ਆ। ਰੁਕ ਜਾ ਇਹ, ਰੁਕ ਜਾ, ਇਹ ਖਾਲੀ ਕਿਉਂ ਕਰ, ਰੁਕ ਜਾ। ਤੇ ਹੁਣ ਅਸੀਂ ਗੇਮ ਸ਼ੁਰੂ ਕਰਦੇ ਹਾਂ। 1, 2, 3। ਯਾਰ ਤੂੰ ਤਾਂ ਜੋੜੀ ਪਈ ਹੈ ਸਾਰੀ।
ਯਾਰ, ਇਹ ਜੋੜੀ ਕਿਉਂ ਪਈ ਹੈ? ਮੇਰੀ ਮੈਗੀ ਤਾਂ ਨਿਕਲਦੀ ਨਹੀਂ ਪਈ। ਤੇ ਤੂੰ ਬੜੀ ਢਿੱਲੀ ਹੈ।
ਮੇਰਾ ਗਲਾ ਖਰਾਬ ਹੈ ਨਾ।
ਗਲਤੀ ਕਰ ਗਏ, ਪਾਣੀ ਰੱਖਣਾ ਭੁੱਲ ਗਏ। ਤੂੰ ਮਿਰਚ ਬਹੁਤ ਪਾਈ ਹੈ ਯਾਰ।
ਖਾਈ ਜਾਓ।
ਇੰਨੀ ਮਿਰਚ ਕੌਣ ਪਾਉਂਦਾ ਯਾਰ?
ਤੁਸੀਂ ਕਿਹਾ ਸੀ ਬਾਤ ਬਾਤ ਹਰੀ ਲਾਲ।
ਤੇ ਦਿਖ ਤਾਂ ਰਹੀ ਹੈ ਨਹੀਂ, ਕੱਦੂਕਸ ਕਰਕੇ ਪਾਈ ਹੈ। ਟੁੱਟ ਜਾ, ਉਹਨੇ ਜਿੱਤ ਜਾਣਾ।
ਇਹ ਤੁਸੀਂ ਵੀ ਖਾ ਲਓ, ਕਰਾ ਲੈਣਾ।
ਗਾਇਸ, ਕੌਣ ਜਿੱਤੂਗਾ ਮੈਨੂੰ ਦੱਸਿਓ, ਕੌਣ ਜਿੱਤ ਸਕਦਾ?
ਮੈਂ ਜਿੱਤੂੰਗੀ।
ਬਹੁਤ ਮਿਰਚ ਰੱਖੀ ਹੈ, ਇੰਨੀ ਮਿਰਚ ਪਾਣੀ ਕਿਹਨੇ ਕਿਹਾ ਸੀ ਤੈਨੂੰ?
ਤਾਂ ਹੀ ਮਿੱਠੀ ਚਾਕਲੇਟ ਰੱਖੀ।
ਇੰਨੀ ਮਿਰਚ। ਓਹ ਯਾਰ, ਮੈਗੀ ਟੁੱਟਦੀ ਕਿਉਂ ਨਹੀਂ ਪਈ?
ਮਿਰਚ ਬਹੁਤ ਜ਼ਿਆਦਾ ਹੈ।
ਜਿੱਤ ਕੇ ਦਿਖਾ, ਜਿੱਤ ਕੇ ਦਿਖਾ।
ਨਹੀਂ ਜਿੱਤੂੰਗੀ।
ਪਾਣੀ ਲਿਆਵਾਂ?
ਪਹਿਲਾਂ ਖਾਓ।
ਸ਼ੁਰੂ ਸ਼ੁਰੂ 'ਚ ਤਾਂ ਤੇਜ਼ ਤੇਜ਼ ਖਾ ਲਈ, ਹੁਣ ਸਾਲਾ ਹੁਣ ਕੰਮ ਫਸਿਆ, ਪਰ ਮੈਂ ਜਿੱਤਣਾ, ਮੈਂ ਹਾਰਨਾ ਨਹੀਂ ਗਾ।
ਮੈਂ
ਦੇਖਦੇ ਹਾਂ ਬਈ, ਮੇਰੀ ਮੈਗੀ ਜੁੜਦੀ ਕਿਉਂ ਪਈ ਹੈ?
ਮੇਰੇ ਤਾਂ ਜੁੜੀ ਹੋਈ ਹੈ।
ਪੂਰੀ ਖਤਮ ਕਰਨੀ, ਇੱਕ ਦਾਣਾ ਨਹੀਂ ਛੱਡਣਾ। ਹਾਂ, ਕੋਈ ਦਾਣਾ ਛੱਡਣਾ ਨਹੀਂ ਹੈਗਾ।
ਮੈਂ ਜਿੱਤੀ ਆ ਰਹੀ।
ਹਾਂ, ਨਹੀਂ, ਪੂਰਾ ਖਤਮ।
ਨਹੀਂ।
ਨਹੀਂ, ਪਹਿਲੇ ਉਹਨੂੰ ਇੱਥੇ ਰੱਖ। ਨਹੀਂ ਜੋਤੀ, ਦੇਖ, ਗਲਤ ਗੱਲ, ਪਹਿਲਾਂ ਉਹਨੂੰ ਖਤਮ ਕਰ ਆ।
ਨਹੀਂ, ਖਤਮ ਹੋ ਗਿਆ।
ਨਹੀਂ ਨਹੀਂ, ਇਹਨੂੰ ਇੱਥੇ ਰੱਖ।
ਹੂੰ।
ਹਾਂ, ਦੇਖ, ਵੀਡੀਓ ਚੱਲ ਰਹੀ, ਚੀਟਿੰਗ ਹੋ ਰਹੀ ਸਾਹਿਬ। ਇਹਨੂੰ ਪਹਿਲਾਂ ਇੱਥੇ ਰੱਖ।
ਨਹੀਂ ਰੱਖਦੀ।
ਮੈਂ ਨਹੀਂ ਲਾਉਂਗਾ। ਪਹਿਲੇ ਇਹਨੂੰ ਇੱਥੇ ਪਹਿਲੇ ਪੂਰੀ ਖਤਮ ਕਰ ਤੇ ਖਾ। ਇਹਨੂੰ ਨੇ ਇੱਥੇ ਰੱਖ ਦੇ, ਪੂਰੀ ਖਤਮ ਕਰ ਤੇ ਖਾ। ਮਤਲਬ ਪਹਿਲਾਂ ਹੀ ਚੱਕ ਲਈ ਇਹਨੇ। ਇੱਕ ਦਾਣਾ ਨਹੀਂ ਹੋਣਾ ਚਾਹੀਦਾ।
ਜ਼ਿਆਦਾ ਨਾ ਬਣਾ।
ਹਾਂ।
पहले मैंने खाई है, ठीक है ना?
ਦੇਖੋ, ਪੂਰੀ ਪਲੇਟ ਸਾਫ ਆ। ਆਪਣੀ ਪਲੇਟ ਦਿਖਾ। ਤੁਸੀਂ ਦੱਸਿਓ, ਤੁਸੀਂ ਦੱਸਿਓ ਕੌਣ ਜਿੱਤਿਆ। ਤੁਸੀਂ ਦੱਸਿਓ ਕੌਣ ਜਿੱਤਿਆ। ਇੱਧਰ ਦੇਖੋ, ਆ ਮੇਰੀ ਪਲੇਟ ਦੇਖ ਲਓ ਤੇ ਆ ਇਹਦੀ ਦੇਖ ਲਓ।
ਮੇਰੀ ਜ਼ਿਆਦਾ ਸਾਫ।
ਹੁਣ ਤੁਸੀਂ ਦੱਸਿਓ ਕੌਣ ਜਿੱਤਿਆ, ਕੌਣ ਕਿਹਦੀ ਸਾਫ ਆ ਜ਼ਿਆਦਾ। ਤੁਸੀਂ ਜ਼ਰੂਰ ਦੱਸਣਾ ਜ਼ਰੂਰ ਹੈ ਕਮੈਂਟ 'ਚ। ਭਾਈ, ਜਿੱਤਿਆ ਮੈਂ ਆ। ਇਹ ਚਾਕਲੇਟ ਲੈ ਕੇ ਪਹਿਲੇ ਹੀ ਬਹਿ ਗਈ ਆ। ਹਾਲਾਂਕਿ
ਮੈਂ ਜਿੱਤੀ ਸੀ।
ਮੈਂ ਜਿੱਤਿਆ ਸੀਗਾ।
ਇਹ ਦੇਖੋ, ਚਾਕਲੇਟ ਲੈ ਕੇ ਹੁਣ ਪਹਿਲਾਂ ਬਹਿ ਗਈ ਆ।
ਮੈਂ ਖਾਊਂ।
ਇੱਕ ਮਿੰਟ, ਤੁਸੀਂ ਕਮੈਂਟ ਕਰਕੇ ਦੱਸੋ ਜੀ ਕੌਣ ਜਿੱਤਿਆ। ਆ ਦੋਨਾਂ ਦੀ ਪਲੇਟਾਂ ਤੁਸੀਂ ਦੇਖ ਸਕਦੇ ਹੋ। ਆ ਮੇਰੀ ਪਲੇਟ ਆ ਜੀ, ਠੀਕ ਆ, ਤੇ ਆ ਇਹਦੀ ਪਲੇਟ ਆ। ਹੁਣ ਕਮੈਂਟ ਕਰਕੇ ਦੱਸਿਓ ਕਿ ਕੌਣ ਜਿੱਤਿਆ, ਠੀਕ ਆ। ਗਾਇਸ, ਜੋਤੀ ਦਾ ਗਲਾ ਜ਼ਿਆਦਾ ਖਰਾਬ ਹੈ, ਇਸ ਕਰਕੇ ਜੋਤੀ ਜ਼ਿਆਦਾ ਬੋਲ ਨਹੀਂ ਪਾ ਰਹੀ, ਕਿਉਂਕਿ ਉਹ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਗਲਾ ਜ਼ਿਆਦਾ ਛਿੱਲਿਆ ਹੋਇਆ ਉਹਦਾ। ਤੇ ਇੱਕ ਜਿਹੜਾ ਚੈਲੰਜ ਵੀਡੀਓ ਅੱਜ ਪੂਰੀ ਕੀਤੀ ਹੈ ਤੇ ਉਹਦੇ ਕਰਕੇ ਮੈਨੂੰ ਲੱਗਦਾ ਥੋੜ੍ਹਾ ਬਹੁਤ ਮਿਰਚ ਮੁਰਚ ਬਹੁਤ ਜ਼ਿਆਦਾ ਪਾਈ ਸੀ, ਉਹਦੇ ਕਰਕੇ ਹੋ ਗਿਆ। ਤੇ ਅੱਜ ਦਾ ਦੱਸੋ ਕਿ ਵੀਡੀਓ ਕਿਹੋ ਜਿਹੀ ਲੱਗੀ। ਤੁਸੀਂ ਸਾਰੇ ਕਹਿੰਦੇ ਸੀ ਕਿ ਚੈਲੰਜ ਵੀਡੀਓ ਲਿਆਓ, ਚੈਲੰਜ ਵੀਡੀਓ ਲਿਆਓ, ਤੇ ਚੈਲੰਜ ਵੀਡੀਓ ਕਿਹੋ ਜਿਹੀ ਲੱਗੀ, ਇਸ ਵੀਡੀਓ ਦੇ ਅਕੋਰਡਿੰਗ ਕਿਹੋ ਜਿਹਾ ਇਹਨੂੰ ਤੁਸੀਂ ਪਿਆਰ ਦਿਓਗੇ ਤੇ ਸਾਨੂੰ ਪਤਾ ਲੱਗ ਜਾਊਗਾ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਅਗਲਾ ਚੈਲੰਜ ਕਿਹੜਾ ਕਰੀਏ, ਤੇ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਪਰ ਚੈਲੰਜ ਅਗਲਾ ਤਾਂ ਹੀ ਅਸੀਂ ਕਰ ਪਾਵਾਂਗੇ ਜੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਮਿਲੂਗਾ। ਹੁਣ ਦੇਖਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਕਿੰਨਾ ਪਿਆਰ ਦਿੰਦੇ ਹੋ ਤੇ ਮਿਲਦੇ ਆਪਾਂ ਅਗਲੇ ਨੈਕਸਟ ਵੀਡੀਓ ਵਿੱਚ, ਜਿਹਦੇ ਵਿੱਚ ਤੁਸੀਂ ਦੱਸੋਗੇ ਕਿ ਅਸੀਂ ਕਿਸ ਚੀਜ਼ ਦਾ ਚੈਲੰਜ ਕਰੀਏ। ਠੀਕ ਹੈ ਜੀ, ਤੇ ਤਦ ਤੱਕ ਲਈ।